ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਰੱਤੇਵਾਲਾ ਵਿਖੇ। ਰੱਤੇਵਾਲਾ ਪਿੰਡ ਨੂੰ ਜ਼ਿਲ੍ਹਾ ਗੰਗਾਨਗਰ ਤੇ ਤਹਿਸੀਲ padmpur ਲੱਗਦੀ ਹੈ। ਇਹ ਵਿਧਾਨ ਸਭਾ ਹਲਕਾ ਕਰਨਪੁਰ ਦਾ ਪਿੰਡ ਹੈ। ਇਹ ਪਿੰਡ ਜਦੋਂ ਗੰਗਾਨਗਰ ਤੋਂ padmpur ਨੂੰ ਆਉਂਦੇ ਹਾਂ ਤਾਂ ਗੰਗਾਨਗਰ ਤੋਂ 27 ਕਿਲੋਮੀਟਰ ਦੀ ਦੂਰੀ ਤੇ ਮੁੱਖ ਸੜਕ ਤੇ ਵਸਿਆ ਹੋਇਆ ਹੈ। Padmpur ਇਸ ਤੋਂ 13 ਕਿਲੋਮੀਟਰ ਅੱਗੇ ਹੈ। ਇਹ ਬਹੁਤ ਪੁਰਾਣਾ ਤੇ ਵੱਡਾ ਪਿੰਡ ਹੈ। ਰਤੂ ਮੁਸਲਮਾਨ ਦੇ ਨਾਮ ਤੇ ਇਸ ਪਿੰਡ ਦਾ ਨਾਮ ਰੱਤੇਵਾਲਾ ਪਿਆ। ਇਸ ਦੇ ਆਸੇ-ਪਾਸੇ ਦੇ ਪਿੰਡ 10 ਬੀਬੀ, 11 ਬੀਬੀ, 12 ਬੀਬੀ ਤੇ ਤਤਾਰਸਰ ਹਨ। ਲਗਭਗ ਪਿੰਡ ਦੀ 9-10 ਹਜ਼ਾਰ ਆਬਾਦੀ ਹੈ ਤੇ 12 ਕੁ ਮੁਰੱਬਿਆਂ ਦੇ ਵਿੱਚ ਇਹ ਪਿੰਡ ਵਸਿਆ ਹੋਇਆ ਹੈ। ਇਸ ਪਿੰਡ ਵਿੱਚ ਦੋ ਮਸੀਤਾਂ ਤੋਂ ਇਹ ਸਿੱਧ ਹੁੰਦਾ ਹੈ ਕਿ 1947 ਦੀ ਵੰਡ ਤੋਂ ਪਹਿਲਾਂ ਇਹ ਮੁਸਲਮ ਆਬਾਦੀ ਦਾ ਬਹੁਤ ਵੱਡਾ ਤੇ ਪੁਰਾਣਾ ਪਿੰਡ ਸੀ। ਇਸ ਪਿੰਡ ਦੇ ਵਿੱਚ ਇੱਕ ਪਾਸੇ ਪੁਰਾਣਾ ਮੁਸਲਮਾਨਾਂ ਦੇ ਸਮੇਂ ਦਾ ਕਬਰਸਤਾਨ ਅੱਜ ਵੀ ਮੌਜੂਦ ਹੈ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਦੋ ਮਸੀਤਾਂ ਹਨ। ਇੱਕ ਮਸੀਤ ਦੀ ਹਾਲਤ ਤਾਂ ਸਮੇਂ ਦੇ ਹਿਸਾਬ ਨਾਲ ਖਸਤਾ ਹੋ ਚੁੱਕੀ ਹੈ ਅਤੇ ਦੂਜੀ ਮਸੀਤ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਸ ਦੀ ਲਗਾਤਾਰ ਸਾਂਭ ਸੰਭਾਲ ਹੋ ਰਹੀ ਹੈ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਸ ਮਸੀਤ ਨੂੰ ਪੱਕਾ ਕੀਤਾ ਗਿਆ ਹੈ ਅਤੇ ਰੰਗ ਰੋਗਨ ਕਰਕੇ ਦੁਬਾਰਾ ਤਿਆਰ ਕੀਤਾ ਹੋਇਆ ਹੈ। 1947 ਦੀ ਵੰਡ ਵੇਲੇ ਮੁਸਲਮਾਨ ਇੱਥੋਂ ਚਲੇ ਗਏ ਤੇ ਸਮੇਂ-ਸਮੇਂ ਤੇ ਲੋਕ ਇੱਥੇ ਆ ਕੇ ਵੱਸਦੇ ਗਏ। ਬਾਜੀਗਰ ਅਤੇ ਮੇਘਵਾਲ ਇੱਥੋਂ ਦੇ ਜੱਦੀ ਹਨ ਅਤੇ ਬਾਕੀ ਪਰਿਵਾਰ ਵੱਖ-ਵੱਖ ਸਮਿਆਂ ਤੇ ਇੱਥੇ ਆ ਕੇ ਵਸੇ ਹਨ। ਪੰਜਾਬ ਦੇ ਕੁਝ ਪਿੰਡਾਂ ਤੋਂ ਜਿਵੇਂ ਕਿ ਕੰਦੋਲਾ ਕਲਾਂ, ਢੇਸੀਆਂ, ਲੋਹੀਆਂ, ਮਾਣਾ ਸਿੰਘ ਵਾਲਾ, ਉਦੇਕਰਨ, ਕਰਾਈ ਵਾਲਾ ਤੋਂ ਵੀ ਆ ਕੇ ਲੋਕ ਇੱਥੇ ਵਸੇ ਹਨ। ਇਸ ਤੋਂ ਇਲਾਵਾ ਰਾਜਸਥਾਨ ਦੇ ਨਾਵਲਗੜ੍ਹ ਅਤੇ ਕੁਝ ਪਰਿਵਾਰ ਲਹਿੰਦੇ ਪੰਜਾਬ ਤੋਂ ਵੀ ਇੱਥੇ ਆ ਕੇ ਵਸੇ ਹਨ ਅਤੇ ਹਰ ਬੰਦੇ ਨੇ ਪਿੰਡ ਦੀ ਤਰੱਕੀ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਹੈ। ਪਿੰਡ ਰੱਤੇਵਾਲਾ ਦੇ ਵਿੱਚ ਜੱਟ ਸਿੱਖ, ਪੰਡਤ, ਰਾਜਪੂਤ, ਮਿਸਤਰੀ, ਬਾਜੀਗਰ, ਮੇਘਵਾਲ, ਜਾਟ, ਕੁਮ੍ਹਾਰ, ਮਜ਼੍ਹਬੀ ਸਿੱਖ ਅਤੇ ਜੁਲਾਹਾ ਬਰਾਦਰੀ ਦੇ ਲੋਕ ਵੱਸਦੇ ਹਨ।
ਪਿੰਡ ਰੱਤੇਵਾਲਾ ਦਾ ਤਕਰੀਬਨ 225 ਕੁ ਮੁਰੱਬੇ ਵਾਹੀਯੋਗ ਰਕਬਾ ਹੈ ਅਤੇ ਤਕਰੀਬਨ ਸਾਰਾ ਨਹਿਰੀ ਹੈ। ਪਿੰਡ ਦੇ ਬਿਲਕੁਲ ਨਾਲੋਂ ਬੀਬੀ ਮਾਈਨਰ ਨਿਕਲਦਾ ਹੈ ਅਤੇ ਬੀਬੀ ਮਾਈਨਰ ਦੇ ਵਿੱਚੋਂ ਨਿਕਲਦੇ ਚਾਰ ਪੰਜ ਮੋਘਿਆਂ ਦੇ ਨਾਲ ਫਸਲਾਂ ਦੀ ਸਿੰਚਾਈ ਹੁੰਦੀ ਹੈ। ਇੱਥੇ ਨਰਮਾ, ਕਪਾਹ, ਮੂੰਗ, ਬਾਜਰਾ, ਸਰ੍ਹੋਂ, ਕਣਕ, ਜੌਂ ਆਦਿ ਦੀ ਖੇਤੀ ਹੁੰਦੀ ਹੈ। ਪਿੰਡ ਦੇ ਵਿੱਚ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਸ ਤੋਂ ਇਲਾਵਾ ਬਹੁਤ ਵੱਡੇ ਮੰਦਰ ਹਨ ਅਤੇ ਪੁਰਾਣੀਆਂ ਮਸੀਤਾਂ ਵੀ ਪਿੰਡ ਦੇ ਵਿੱਚ ਹਾਲੇ ਤੱਕ ਮੌਜੂਦ ਹਨ। ਬੱਚਿਆਂ ਦੀ ਪੜ੍ਹਾਈ ਲਈ ਬਹੁਤ ਵੱਡਾ ਸਕੂਲ ਹੈ। ਲੜਕੀਆਂ ਦੀ ਪੜ੍ਹਾਈ ਲਈ ਵੱਖਰਾ ਸਕੂਲ ਹੈ। ਬੈਂਕਿੰਗ ਸੇਵਾਵਾਂ ਦੇ ਲਈ ਪਿੰਡ ਦੇ ਵਿੱਚ ਹੀ ਬੈਂਕ ਹੈ। ਕਿਸਾਨਾਂ ਲਈ ਕੋਆਪਰੇਟਿਵ ਸੁਸਾਇਟੀ ਹੈ, ਜਿੱਥੇ ਖੇਤੀ ਦੇ ਤਕਰੀਬਨ ਸਾਰੇ ਸੰਦ ਉਪਲਬਧ ਹਨ। ਪਿੰਡ ਦੇ ਵਿੱਚ ਪਟਵਾਰਖਾਨਾ, ਆਯੁਰਵੈਦਿਕ ਹਸਪਤਾਲ ਅਤੇ ਸਰਕਾਰੀ ਹਸਪਤਾਲ, ਸਿਹਤ ਸੇਵਾਵਾਂ ਲਈ ਸਹੂਲਤਾਂ ਉਪਲਬਧ ਹਨ। ਪੀਣ ਵਾਲੇ ਪਾਣੀ ਦੀ ਸਹੂਲਤ ਲਈ ਬਹੁਤ ਵੱਡਾ ਵਾਟਰ ਵਰਕਸ ਹੈ। ਸ਼ਾਇਦ ਇਹ ਨੇੜਲੇ ਪਿੰਡਾਂ ਦੇ ਵਿੱਚ ਇਕੱਲਾ ਪਿੰਡ ਹੋਵੇਗਾ ਜਿੱਥੇ ਪਾਣੀ ਲਈ ਦੋ ਵੱਡੀਆਂ ਟੈਂਕੀਆਂ ਉੱਪਰ ਬਣੀਆਂ ਹੋਈਆਂ ਹਨ। ਇਹ ਵਾਟਰ ਵਰਕਸ ਆਸੇ-ਪਾਸੇ ਦੇ ਏਰੀਏ ਵਿੱਚ ਸਭ ਤੋਂ ਪੁਰਾਣਾ ਹੈ। ਦੋਸਤੋ, ਇਸ ਪਿੰਡ ਵਿੱਚ ਇੱਕ ਪੁਰਾਣਾ ਖੂਹ ਸੀ ਜੋ ਕਿ ਸਭ ਤੋਂ ਪੁਰਾਣਾ ਸੀ। ਇਹ ਵੀਡੀਓ ਵਿੱਚ ਜੋ ਤੁਸੀਂ ਥਾਂ ਦੇਖ ਰਹੇ ਹੋ, ਇਸ ਥਾਂ ਤੇ ਖੂਹ ਸੀ, ਪਰ ਹੁਣ ਪੂਰ ਦਿੱਤਾ ਗਿਆ ਹੈ। ਸ਼ੁਰੂਆਤੀ ਸਮੇਂ ਵਿੱਚ ਇਸ ਖੂਹ ਤੋਂ ਆਸੇ-ਪਾਸੇ ਦੇ 20-25 ਕਿਲੋਮੀਟਰ ਤੱਕ ਦੇ ਪਿੰਡਾਂ ਦੇ ਲੋਕ ਪਾਣੀ ਲੈ ਕੇ ਜਾਂਦੇ ਸਨ। ਇਸ ਪਿੰਡ ਦੇ ਵਿਕਾਸ ਦੀਆਂ ਕੁਝ ਚੀਜ਼ਾਂ ਜਿਵੇਂ ਬੱਸ ਸਟੈਂਡ, ਆਯੁਰਵੈਦਿਕ ਹਸਪਤਾਲ, ਜੋ ਕਿ ਕੁੱਕੜ ਪਰਿਵਾਰ ਨੇ ਪਿੰਡ ਵਾਸੀਆਂ ਲਈ ਬਣਵਾ ਕੇ ਦਿੱਤੇ ਹਨ। ਨਰੇਸ਼ ਕੁੱਕੜ ਜੀ, ਨਰਿੰਦਰ ਕੁੱਕੜ ਜੀ, ਨੱਥੂ ਰਾਮ ਕੁੱਕੜ ਜੀ ਇੱਥੋਂ ਦੇ ਪੁਰਾਣੇ ਪਰਿਵਾਰ ਹਨ। ਇਸ ਤੋਂ ਇਲਾਵਾ ਸੰਤ ਰਾਮ ਜੀ ਵੀ ਪਿੰਡ ਦੇ ਪੁਰਾਣੇ ਆਦਮੀ ਹਨ। ਜਿਵੇਂ ਜਿਵੇਂ ਸਮਾਂ ਅੱਗੇ ਵਧਦਾ ਗਿਆ, ਉਵੇਂ ਉਵੇਂ ਰੱਤੇਵਾਲਾ ਪਿੰਡ ਵੀ ਅੱਗੇ ਅੱਗੇ ਵਿਕਾਸ ਕਰ ਰਿਹਾ ਹੈ। ਕਈ ਪਤਝੜਾਂ ਤੇ ਬਹਾਰਾਂ ਮਾਣ ਚੁੱਕਾ ਹੈ। ਇੱਥੋਂ ਗਏ ਹੋਏ ਲੋਕਾਂ ਨੂੰ ਅੱਜ ਵੀ ਪਿੰਡ ਯਾਦ ਕਰਦਾ ਹੈ ਤੇ ਪਿੰਡ ਵਿੱਚ ਵੱਸਦੇ ਲੋਕ ਵੀ ਆਪਣੇ ਪਿੰਡ ਤੇ ਬੜਾ ਮਾਣ ਕਰਦੇ ਹਨ।
ਦੋਸਤੋ, ਤੁਸੀਂ ਦੇਖ ਰਹੇ ਸੀ ਰੱਤੇਵਾਲਾ ਪਿੰਡ ਦਾ ਇਤਿਹਾਸ ਤੇ ਦੋਸਤੋ, ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਇਸ ਤੋਂ ਇਲਾਵਾ ਤੁਸੀਂ ਹੋਰ ਕਿਹੜੇ ਪਿੰਡ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਤੁਸੀਂ ਉਹ ਵੀ ਸਾਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਦੋਸਤੋ, ਤੁਸੀਂ ਸਾਡੇ ਇਸ ਚੈਨਲ ਨੂੰ ਫਾਈਨੈਂਸ਼ੀਅਲ ਸਪੋਰਟ ਕਰਨ ਲਈ ਸਟਾਰ ਭੇਜ ਸਕਦੇ ਹੋ। ਦੋਸਤੋ, ਰੱਤੇਵਾਲਾ ਪਿੰਡ ਦੀ ਜਾਣਕਾਰੀ ਅਤੇ ਵੀਡੀਓ ਬਣਾਉਣ ਲਈ ਸਾਨੂੰ ਸਰਦਾਰ ਕਰਨੈਲ ਸਿੰਘ ਅਤੇ ਸਰਦਾਰ ਹਰਪ੍ਰੀਤ ਸਿੰਘ ਜੀ ਨੇ ਬਹੁਤ ਸਹਿਯੋਗ ਦਿੱਤਾ। ਸਾਡਾ ਅਦਾਰਾ ਉਹਨਾਂ ਦਾ ਵੀ ਧੰਨਵਾਦ ਕਰਦਾ ਹੈ।